ਉੱਥੇ ਜਿਹੜੀ ਲਾਈਫ ਹੈ ਕੈਨੇਡਾ ਤੇ ਆਪਣੇ ਪੰਜਾਬ ਦੀ ਜਿਹੜੀ ਲਾਈਫ ਹੈ, ਬੜੀ ਅਲੱਗ-ਅਲੱਗ ਡਿਫਰੈਂਟ ਲਾਈਫ ਹੈ।
ਹਾਂਜੀ।
ਠੀਕ ਹੈ, ਉੱਥੇ ਇੱਕ ਇਨਸਾਨ ਨੂੰ ਨਾ ਕੈਨੇਡਾ ਦੇ ਵਿੱਚ ਮਸ਼ੀਨ ਬਣਾ ਦਿੰਦਾ, ਰੋਬੋਟ ਬਣਾ ਦਿੰਦਾ ਉੱਥੇ ਦਾ ਮੁਲਕ। ਜਦੋਂ ਮੈਂ ਇਸ ਕੰਮ ਦੀ ਸਟੱਡੀ ਕੀਤੀ, ਮੈਨੂੰ ਪਤਾ ਲੱਗਿਆ ਜਿੰਨੇ ਵੀ ਸਾਡੇ ਬਾਲੀਵੁੱਡ ਸਟਾਰ ਹੈ, ਜਦੋਂ ਮੈਂ ਉਹਨਾਂ ਦੀ ਪਰਸਨਲ ਲਾਈਫ 'ਤੇ ਵੀ ਸਰਚ ਕੀਤਾ, ਦੇਖਿਆ ਉਹਨਾਂ ਨੇ ਵੀ ਕਿਤੇ ਨਾ ਕਿਤੇ ਉਹ ਵੀ ਇਸ ਕੰਮ ਦੇ ਵਿੱਚ ਜੁੜੇ ਹੋਏ ਆ। ਇਹ ਚੀਜ਼ ਸ਼ੁਰੂ ਤੋਂ ਮੇਰੇ ਅੰਦਰ ਹੁੰਦੀ ਸੀ ਵੀ ਮੈਂ ਅਗਰ ਆਫਟਰ ਮੈਰਿਜ ਵੀ ਵਿਆਹ ਕਰਾਉਂਦੀ ਹਾਂ ਤਾਂ ਮੈਂ ਕਿਸੇ 'ਤੇ ਡਿਪੈਂਡ ਨਹੀਂ ਰਹਿਣਾ, ਮੈਂ ਇੰਡੀਪੈਂਡੈਂਟ ਵੂਮਨ ਬਣਨਾ। ਵੀ ਮੈਂ ਬੇਵਕੂਫ ਸੀ, ਇੰਨਾ ਕੁਛ ਇੱਥੇ ਛੱਡ ਕੇ ਬੇਗਾਨੇ ਮੁਲਕ ਗਈ, ਡਿਪਰੈਸ਼ਨ ਲੈ ਕੇ ਆਈ ਆਪਣੇ ਅੰਦਰ, ਬਿਮਾਰੀਆਂ ਲੈ ਕੇ ਆਈ, ਫੈਮਿਲੀ ਤੋਂ ਦੂਰ ਰਹੀ, ਇੰਨਾ ਕੁਛ ਮੈਂ ਇੱਥੇ ਉੱਥੇ ਰਹਿ ਕੇ ਮਿਸ ਕੀਤਾ ਇੱਥੇ ਦਾ। ਸੋ ਮੈਨੂੰ ਕਦੇ ਇਸ ਚੀਜ਼ ਦਾ ਰਿਗਰੈਟ ਨਹੀਂ ਰਿਹਾ ਵੀ ਮੈਂ ਕੈਨੇਡਾ ਛੱਡ ਕੇ ਇੱਥੇ ਆਈ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਜਿੱਥੇ ਆਪਾਂ ਅੱਜ ਗੱਲ ਕਰੀਏ ਕਿ ਸਾਡੇ ਪੰਜਾਬ ਦੇ ਕਾਫੀ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ ਇੱਕ ਇੱਛਾ ਕਿ ਅਸੀਂ ਬਾਹਰਲੇ ਮੁਲਕ ਕੈਨੇਡਾ ਜਾਈਏ, ਅਮਰੀਕਾ ਜਾਈਏ ਜਾਂ ਕਿਤੇ ਵੀ ਜਾਈਏ ਤੇ ਅਸੀਂ ਉੱਥੇ ਜਾ ਕੇ ਸੈੱਟ ਹੋਈਏ, ਆਪਣੇ ਪੇਰੈਂਟਸ ਨੂੰ ਲੈ ਜਾਈਏ, ਜਾਂ ਮਾਂ-ਬਾਪ ਦੀ ਵੀ ਇੱਛਾ ਵੀ ਅਸੀਂ ਸਾਡੇ ਬੱਚੇ ਬਾਹਰ ਚਲੇ ਜਾਣ। ਪਰ ਇੱਥੇ ਕੁਝ ਇੱਦਾਂ ਦੇ ਵੀ ਲੋਕ ਨੇ ਜਿਹੜੇ ਬਾਹਰੋਂ ਛੱਡ ਕੇ ਪੰਜਾਬ ਦੇ 'ਚ ਆ ਕੇ ਆਪਣਾ ਬਿਜ਼ਨਸ ਖੜ੍ਹਾ ਕਰ ਰਹੇ ਨੇ। ਅੱਜ ਅਸੀਂ ਪਹੁੰਚੇ ਹੋਏ ਹਾਂ Kang Goat Farm Patiala, ਜੋ ਕਿ ਕੈਨੇਡਾ ਤੋਂ ਉਹਨਾਂ ਨੇ ਆਪਣਾ ਕੰਮ ਛੱਡਿਆ ਤੇ ਆ ਕੇ ਇੱਥੇ ਗੋਟ ਫਾਰਮ ਯਾਨੀ ਕਿ ਬੱਕਰੀਆਂ ਦਾ ਫਾਰਮ ਹੈ ਜਿਹੜਾ ਕੰਮ ਸ਼ੁਰੂ ਕੀਤਾ ਹੈ। ਤੇ ਆਓ ਫਿਰ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ Kang Goat Farm 'ਤੇ ਆਏ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਵੀਟੀ ਕੰਗ ਹੈ ਅਤੇ ਜਿਹੜਾ ਸਾਡਾ ਫਾਰਮ ਹੈ ਉਹ ਪਟਿਆਲੇ ਹੈਗਾ। ਹਾਂਜੀ
ਜੀ। ਸੋ ਇੱਕ ਇਹ ਦੱਸੋ ਜੀ, ਜਿਵੇਂ ਹੁਣ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਹਰ ਬੰਦੇ ਦੇ ਮਨ ਦੇ ਵਿੱਚ ਹੈ ਜ਼ਿਆਦਾਤਰ ਕਿ ਸਾਡੇ ਬੱਚੇ ਬਾਹਰ ਜਾਣ, ਅਸੀਂ ਬਾਹਰ ਜਾ ਕੇ ਸੈੱਟ ਹੋਈਏ, ਹੈ ਨਾ, ਉੱਥੇ ਅਸੀਂ ਵੀ ਮਗਰੇ ਜਾਈਏ, ਬੱਚੇ ਜਾਣ, ਵੀ ਉੱਧਰ ਜਾ ਕੇ ਇੱਕ ਚੰਗੀ ਜ਼ਿੰਦਗੀ ਜਿਉਣ। ਪਰ ਤੁਸੀਂ ਕੈਨੇਡਾ ਤੋਂ ਇੱਕ ਆਪਣਾ ਉੱਥੇ ਕਾਰੋਬਾਰ ਛੱਡ ਕੇ ਇੱਥੇ ਆ ਕੇ, ਇਹ ਮਤਲਬ ਕਿ ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਆਉਂਦੇ ਵੀ ਅਸੀਂ ਕੈਨੇਡਾ ਛੱਡ ਕੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਾ ਕੇ ਕੰਮ ਕਰੀਏ?
ਇਹਦਾ ਦੇਖੋ ਇੱਕ ਮਤਲਬ ਕਾਰਨ ਇਹ ਹੈ ਵੀ ਉੱਥੇ ਜਿਹੜੀ ਲਾਈਫ ਹੈ ਕੈਨੇਡਾ ਅਤੇ ਆਪਣੇ ਪੰਜਾਬ ਦੀ ਜਿਹੜੀ ਲਾਈਫ ਹੈ, ਬੜੀ ਅਲੱਗ-ਅਲੱਗ ਡਿਫਰੈਂਟ ਲਾਈਫ ਹੈ।
ਹਾਂਜੀ।
ਠੀਕ ਹੈ, ਉੱਥੇ ਇੱਕ ਇਨਸਾਨ ਨੂੰ ਨਾ ਕੈਨੇਡਾ ਦੇ ਵਿੱਚ ਮਸ਼ੀਨ ਬਣਾ ਦਿੰਦਾ, ਰੋਬੋਟ ਬਣਾ ਦਿੰਦਾ ਉੱਥੇ ਦਾ ਮੁਲਕ। ਸਾਰੀ ਫੀਲਿੰਗਸ ਮਾਰ ਦਿੰਦਾ ਤੁਹਾਡੀ, ਪੇਰੈਂਟਸ ਤੋਂ ਅੱਡ ਕਰ ਦਿੰਦਾ। ਸਿਰਫ ਇੱਕ ਜਿਹੜੀ ਅੰਦਰੋਂ ਜਿਹੜੀ ਇੱਛਾ ਜਾਗਦੀ ਹੈ ਉਹ ਪੈਸੇ ਦੀ ਤਲਬ ਦੀ ਜਾਗਦੀ ਹੈ ਵੀ ਬਸ ਮੈਂ ਪੈਸਾ ਕਮਾਉਣਾ, ਪੈਸਾ ਕਮਾਉਣਾ, ਬਾਕੀ ਸਾਰਾ ਕੁਝ ਫੈਮਿਲੀ, ਘਰ ਬਾਰ ਸਾਰਾ ਕੁਝ ਭੁੱਲ ਜਾਂਦਾ। ਇੱਕ ਕਾਰਨ ਇਹ ਸੀਗਾ ਵੀ ਸਾਡੇ ਕੋਲ ਇੱਥੇ ਸਭ ਕੁਝ ਹੈਗਾ, ਸਭ ਕੁਝ ਹੋਣ ਦੇ ਬਾਵਜੂਦ ਅਸੀਂ ਉੱਥੇ ਜਾ ਕੇ ਗੁਲਾਮੀ ਕਰ ਰਹੇ ਸੀ ਗੋਰਿਆਂ ਦੀ, ਠੀਕ ਹੈ। ਤਾਂ ਇਹ ਚੀਜ਼ ਬੜਾ ਮਾਈਂਡ ਨੂੰ ਹਿੱਟ ਕਰਦੀ ਸੀ। ਇੱਥੇ ਅਸੀਂ ਰਾਜੇ ਮਹਾਰਾਜੇ ਵਾਲੀ ਲਾਈਫ ਛੱਡ ਕੇ ਉੱਥੇ ਜਾ ਕੇ ਗੋਰਿਆਂ ਦੀ ਗੁਲਾਮੀ ਕਰ ਰਹੇ ਹਾਂ, ਤਾਂ ਕਿਤੋਂ ਨਾ ਕਿਤੋਂ ਅੰਦਰੋਂ ਆਵਾਜ਼ ਆਉਂਦੀ ਸੀ ਵੀ ਇਹ ਸਹੀ ਨਹੀਂ ਹੈ ਕੁਛ। ਫਿਰ ਇਹ ਹੁੰਦਾ ਸੀ ਵੀ ਉੱਥੇ ਪੰਜਾਬ ਦੀ ਮਿੱਟੀ, ਫੈਮਿਲੀ, ਇਹਦਾ ਕਾਫੀ ਜ਼ਿਆਦਾ ਮਤਲਬ ਵੀ ਅੰਦਰੋਂ ਖੋਹ ਪੈਂਦੀ ਸੀ ਵੀ ਆਪਣੀ ਪੰਜਾਬ ਦੀ ਧਰਤੀ 'ਤੇ ਵਾਪਸ ਜਾਈਏ, ਆਪਣੀ ਫੈਮਿਲੀ ਕੋਲ ਰਹੀਏ, ਉਹਨਾਂ ਦੇ ਹੱਥ ਦਾ, ਪੇਰੈਂਟਸ ਦੇ ਹੱਥ ਦਾ ਖਾਣਾ ਖਾਈਏ। ਤਾਂ ਇਹ ਰੀਜਨ ਸੀਗਾ ਵੀ ਉੱਥੇ ਛੱਡ ਕੇ ਇੱਥੇ ਵਾਪਸ ਆਉਣ ਦਾ।
ਜੀ, ਤੇ ਫਿਰ ਇੱਥੇ ਆ ਕੇ ਜਿਹੜਾ ਤੁਸੀਂ ਕਾਰੋਬਾਰ ਸ਼ੁਰੂ ਕੀਤਾ ਹੈ, ਬੱਕਰੀਆਂ ਦਾ ਕਹਿ ਲਈਏ, ਗੋਟ ਫਾਰਮ ਕਹਿ ਲਈਏ, ਤੇ ਫਿਰ ਇਹ ਤੁਹਾਡੇ ਮਨ 'ਚ ਕਿਵੇਂ ਆਉਂਦਾ ਜੀ?
ਦੇਖੋ, ਸਾਡੇ ਕੋਲ ਨਾ ਪੁਸ਼ਤੈਨੀ ਲੈਂਡ ਸੀਗੀ ਸਾਡੀ, ਜਿਹੜੀ ਇਹ ਜ਼ਮੀਨ ਹੈ ਇਹ ਖਾਨਦਾਨੀ ਜ਼ਮੀਨ ਸੀਗੀ। ਤੇ ਉੱਥੋਂ ਆ ਕੇ ਇੱਕੋ ਹੀ ਮੈਨੇ ਮਾਈਂਡ 'ਚ ਬਿਠਾਇਆ ਹੋਇਆ ਸੀ, ਮੈਂ ਜੋਬ ਨਹੀਂ ਕਰਨੀ, ਕਰਨਾ ਹੈ ਤਾਂ ਕੁਛ ਆਪਣਾ ਕਰਨਾ ਹੈ ਅਤੇ ਇੱਦਾਂ ਦਾ ਕਰਨਾ ਹੈ ਵੀ ਇੱਕ ਜਿਹੜੀ ਮੈਰਿਡਲ ਲਾਈਫ ਹੁੰਦੀ ਹੈ ਨਾ ਕੁੜੀ ਦੀ, ਉਹ ਥੋੜ੍ਹੀ ਡਿਫੀਕਲਟ ਹੁੰਦੀ ਹੈ, ਠੀਕ ਹੈ। 100 ਰਿਸਪੋਂਸੀਬਿਲਟੀਜ਼ ਹੁੰਦੀਆਂ ਕੁੜੀ ਦੀ ਲਾਈਫ ਦੇ ਵਿੱਚ, ਤਾਂ ਉਹਨੇ ਘਰ ਵੀ ਦੇਖਣਾ ਹੈ, ਫੈਮਿਲੀ ਵੀ ਦੇਖਣਾ ਹੈ। ਔਰ ਆਫਟਰ ਮੈਰਿਜ ਜਿਹੜੀ ਕੁੜੀ ਇੰਡੀਪੈਂਡੈਂਟ ਹੁੰਦੀ ਹੈ ਨਾ, ਤਾਂ ਉਹ ਕਿਤੇ ਨਾ ਕਿਤੇ ਉਹਦੇ ਦਿਮਾਗ 'ਚ ਇਹ ਗੱਲ ਖਟਕਦੀ ਹੈ ਵੀ ਮੈਂ ਆਪਣੇ ਹਸਬੈਂਡ ਦੇ ਉੱਤੇ ਡਿਪੈਂਡ ਨਾ ਹੋਵਾਂ। ਤੇ ਕਿਤੇ ਨਾ ਕਿਤੇ ਇਹ ਚੀਜ਼ ਵੀ ਮੈਨੂੰ ਬੜੀ ਹਿੱਟ ਕਰਦੀ ਸੀ ਗੱਲਾਂ ਮਾਈਂਡ ਨੂੰ ਵੀ ਮੈਂ ਇੰਡੀਪੈਂਡੈਂਟ ਵੂਮਨ ਆ ਤੇ ਮੈਂ ਆਪਣੇ ਹਸਬੈਂਡ 'ਤੇ ਡਿਪੈਂਡ ਹੋ ਰਹੀ ਹਾਂ। ਤੇ ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ, ਇੱਕ ਇਕੱਲੇ ਬੰਦੇ ਦੀ ਇਨਕਮ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਠੀਕ ਹੈ। ਤਾਂ ਇਸ ਕਰਕੇ ਮੈਨੂੰ ਵੀ ਇਹ ਸੀਗਾ ਵੀ ਮੈਂ ਕਿਤੇ ਨਾ ਕਿਤੇ ਆਪਣੇ ਹਸਬੈਂਡ ਦੀ ਵੀ ਫਾਈਨੈਂਸ਼ੀਅਲੀ ਸਪੋਰਟ ਕਰਾਂ ਉਹਨੂੰ, ਵੀ ਅੱਗੇ ਆਉਣ ਵਾਲਾ ਫਿਊਚਰ ਅਸੀਂ ਆਪਣਾ ਹੋਰ ਬਰਾਈਟ ਬਣਾ ਸਕੀਏ। ਤਾਂ ਮੈਂ ਸੋਚਿਆ ਸੀ ਵੀ ਆਪਣੇ ਘਰ ਦੇ ਨਾਲ ਹੀ ਮੈਂ ਕੁਛ ਇੱਦਾਂ ਦਾ ਕੰਮ ਸ਼ੁਰੂ ਕਰਾਂ ਵੀ ਜਿਹਦੇ ਨਾਲ ਇੱਕ ਤਾਂ ਮੇਰੀ ਇਨਕਮ ਵੀ ਆਉਂਦੀ ਰਹੇ ਅਤੇ ਇੱਕ ਮੈਂ ਫਾਈਨੈਂਸ਼ੀਅਲੀ ਔਰ ਮੈਂਟਲੀ, ਫਿਜ਼ੀਕਲੀ ਫਿੱਟ ਰਹਾਂ। ਤਾਂ ਐਜ਼ ਆ ਸ਼ੌਕੀਆ ਮੈਂ ਦੋ ਬੱਕਰੀਆਂ ਪਹਿਲਾਂ ਲੈ ਕੇ ਆਂਦੀਆਂ ਸੀ, ਮੇਲ ਅਤੇ ਫੀਮੇਲ।
ਕਦੋਂ ਲੈਂਦੇ ਸੀ?
ਇਹ ਮੈਨੂੰ ਲੱਗਦਾ 2023 ਦੀ ਗੱਲ ਹੈ, ਠੀਕ ਹੈ।
ਨਹੀਂ
ਤੇ ਉਦੋਂ ਲੈ ਕੇ ਆਂਦੀਆਂ ਸੀ ਦੋ, ਐਜ਼ ਆ ਸ਼ੌਕੀਆ ਹੀ ਲੈ ਕੇ ਆਉਂਦੇ ਸੀ। ਉਦੋਂ ਅਸੀਂ ਵਿਚਾਰ ਹੀ ਕਰ ਰਹੇ ਸੀ ਵੀ ਅਸੀਂ ਕਿਸ ਕੰਮ ਦੇ ਵਿੱਚ ਆਪਣਾ ਰੁਝਾਅ ਲੈ ਕੇ ਜਾ ਸਕਦੇ ਹਾਂ। ਤਾਂ ਕਾਫੀ ਰੁਝਾਅ ਤੋਂ ਬਾਅਦ ਜਦੋਂ ਦੇਖਿਆ, ਇੱਕ ਸਾਡੀ ਫੀਮੇਲ ਬੱਕਰੀ ਜਦੋਂ ਸੂਈ, ਬੱਚੇ ਦਿੱਤੇ, ਪਹਿਲੀ ਗੱਲ ਤਾਂ ਉਹਨੇ ਬੱਚੇ ਬੜੇ ਸੋਹਣੇ ਦਿੱਤੇ, ਠੀਕ ਹੈ। ਉਸ ਤੋਂ ਬਾਅਦ ਉਹਦਾ ਮਿਲਕ ਦੇਖਿਆ, ਕਾਫੀ ਫਾਇਦੇਮੰਦ ਵੀ ਹੁੰਦਾ, ਸਰਚ ਕੀਤਾ ਦੁੱਧ ਦੇ ਉੱਤੇ ਤੇ ਦੇਖਿਆ ਦੁੱਧ ਦੀ ਕੁਆਲਿਟੀ ਕਾਫੀ ਅੱਛੀ ਦਿੱਤੀ। ਤਾਂ ਫਿਰ ਅਸੀਂ ਸੋਚਿਆ ਕਿਉਂ ਨਾ ਅਸੀਂ ਇਹਦੇ 'ਤੇ ਸਰਚ ਕਰਦੇ ਹਾਂ, ਇਸ ਐਨੀਮਲ 'ਤੇ ਸਰਚ ਕਰਦੇ ਹਾਂ, ਅਗਰ ਇਸਦਾ ਅਸੀਂ ਇਸ 'ਤੇ ਕੰਮ ਕਰੀਏ ਤਾਂ ਕੀ ਪ੍ਰੋਫਿਟ ਮਿਲੇਗਾ ਸਾਨੂੰ, ਇਸ ਕੰਮ ਦਾ ਰਿਟਰਨ ਕੀ ਮਿਲੇਗਾ। ਤਾਂ ਬਹੁਤ ਸਾਰੀਆਂ ਮੈਂ ਟ੍ਰੇਨਿੰਗਸ ਲਈਆਂ ਗੋਟ ਫਾਰਮਿੰਗ ਦੀ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਸਟੱਡੀ ਕਰਨੀ ਸ਼ੁਰੂ ਕਰ ਦਿੱਤੀ ਇਸ ਕੰਮ ਦੇ ਵਿੱਚ। ਤਾਂ ਜਦੋਂ ਮੈਂ ਇਸ ਕੰਮ ਦੀ ਸਟੱਡੀ ਕੀਤੀ, ਮੈਨੂੰ ਪਤਾ ਲੱਗਿਆ ਜਿੰਨੇ ਵੀ ਸਾਡੇ ਬਾਲੀਵੁੱਡ ਸਟਾਰ ਹੈ, ਜਦੋਂ ਮੈਂ ਉਹਨਾਂ ਦੀ ਪਰਸਨਲ ਲਾਈਫ 'ਤੇ ਵੀ ਸਰਚ ਕੀਤਾ, ਦੇਖਿਆ ਉਹਨਾਂ ਨੇ ਵੀ ਕਿਤੇ ਨਾ ਕਿਤੇ ਉਹ ਵੀ ਇਸ ਕੰਮ ਦੇ ਵਿੱਚ ਜੁੜੇ ਹੋਏ ਹੈ, ਠੀਕ ਹੈ, ਉਹਨਾਂ ਦੇ ਵੀ ਆਪਦੇ ਫਾਰਮ ਹੈ।
ਜੀ, ਫਾਰਮ ਨੇ ਉਹਨਾਂ ਦਾ ਜੀ।
ਅਤੇ ਮਹਾਰਾਸ਼ਟਰ ਦੇਖ ਲਓ, ਪੂਰਾ ਮਹਾਰਾਸ਼ਟਰ ਵੀ ਇਸ ਕਿੱਤੇ ਦੇ ਵਿੱਚ ਜੁੜਿਆ ਹੋਇਆ ਹੈ। ਤਾਂ ਫਿਰ ਮੈਂ ਵੀ ਸੋਚਿਆ ਕਿਉਂ ਨਾ ਮੈਂ ਵੀ ਇਸੇ ਕੰਮ ਨੂੰ ਅੱਗੇ ਲੈ ਕੇ ਆਵਾਂ, ਠੀਕ ਹੈ। ਤਾਂ ਮੈਂ ਉਸ ਕੰਮ ਦੇ ਵਿੱਚ ਆਪਣਾ ਮਾਈਂਡ ਬਣਾਇਆ ਅਤੇ ਮੈਂ ਇਹ ਕੰਮ ਸ਼ੁਰੂ ਕੀਤਾ।
ਆਪਾਂ ਗੱਲ ਕਰ ਰਹੇ ਸੀ ਕਿ ਕਾਫੀ ਆਪਣੇ ਜਿਹੜੇ ਵੱਡੇ ਵੱਡੇ ਮੰਤਰੀ ਨੇ, ਉਹ ਵੀ ਇਸ ਕੰਮ ਦੇ ਵਿੱਚ ਜੁੜੇ ਹੋਏ ਨੇ।
ਹਾਂਜੀ ਹਾਂਜੀ ਜੀ।
ਜੀ, ਤੇ ਹੁਣ ਤੁਹਾਡੇ ਕੋਲ ਕਿੰਨੀਆਂ ਨੇ? ਤੁਸੀਂ ਦੋ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ।
ਦੇਖੋ, ਦੋ ਬੱਕਰੀਆਂ ਤੋਂ ਜਦੋਂ ਅਸੀਂ ਦੋ ਬੱਕਰੀਆਂ ਲੈ ਕੇ ਆਏ ਸੀ, ਉਦੋਂ ਸਾਨੂੰ ਨਸਲ ਦੀ ਵੀ ਨਹੀਂ ਸੀ ਪਛਾਣ, ਸਾਨੂੰ ਸਮਝ ਨਹੀਂ ਆ ਰਿਹਾ ਸੀ। ਹੁਣ ਬੱਕਰੀਆਂ ਦੇ ਵਿੱਚ ਵੀ ਕਿੰਨੀ ਵਰਾਇਟੀਆਂ ਨੇ, ਕਈ ਦੁੱਧ ਦੇ ਲਈ ਹੈਗੇ ਆ, ਕਈ ਮੀਟ ਦੇ ਲਈ ਹੈਗੇ ਆ, ਕਈ ਐਸੀ ਬੱਕਰੀਆਂ ਵੀ ਆਲ ਰਾਊਂਡਰ ਹੈ। ਅਤੇ ਕਾਫੀ ਸਰਚ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇੱਕ ਬੀਟਲ ਬਰੀਡ ਹੈ ਜਿਹੜੀ ਪੰਜਾਬ ਦੀ ਨਸਲ ਹੈ। ਮੈਂ ਜ਼ਿਆਦਾਤਰ ਉਹਦੇ 'ਤੇ ਸਰਚ ਕੀਤਾ, ਫਿਰ ਜਿਵੇਂ ਪਤਾ ਲੱਗਿਆ ਇਹ ਆਲ ਰਾਊਂਡਰ ਹੈ, ਦੁੱਧ ਕੁਆਲਿਟੀ ਵੀ ਵਧੀਆ, ਦੇਖਣ ਨੂੰ ਵੀ ਸੋਹਣੀ ਹੈ, ਮੀਟ ਕੁਆਲਿਟੀ ਵੀ ਅੱਛੀ ਹੈ, ਬੱਚੇ ਵੀ ਸੋਹਣੇ ਹੈ, ਇਹਨਾਂ ਦਾ ਸਾਲ 'ਚ ਦੋ ਵਾਰ ਸੂੰਦੀ ਹੈ, ਬੱਚੇ ਵੀ ਦੋ ਦਿੰਦੀ ਹੈ। ਤਾਂ ਇੱਕ ਨਾਲੇ ਆਪਣੇ ਪੰਜਾਬ ਦੀ ਨਸਲ ਹੈ, ਜਿਹੜੀ ਮੇਨ ਖਾਸੀਅਤ ਇਹਦੇ ਵਿੱਚ ਪੰਜਾਬ ਦੀ ਨਸਲ ਹੈ, ਜਿਹੜੀ ਪਹਿਲਾਂ ਅਲੋਪ ਹੁੰਦੀ ਜਾ ਰਹੀ ਸੀ। ਤਾਂ ਮੈਂ ਸੋਚਿਆ ਵੀ ਕਿਉਂ ਨਾ ਇਹਨੂੰ ਦੁਬਾਰਾ ਲੈ ਕੇ ਆਈਏ, ਇਸ 'ਤੇ ਕੰਮ ਕਰੀਏ। ਫਿਰ ਮੈਂ ਬੀਟਲ ਬਰੀਡ 'ਤੇ ਕੰਮ ਕੀਤਾ ਅਤੇ ਪਹਿਲਾਂ ਮੇਰੇ ਕੋਲ ਦੋ ਸੀ, ਮੈਂ 15 ਫਿਰ ਆਪਣੀ ਇਨਵੈਸਟਮੈਂਟ ਨਾਲ 15 ਐਨੀਮਲਸ ਲੈ ਕੇ ਆਈ, ਗੋਟਸ ਲੈ ਕੇ ਆਈ। ਉਸ ਤੋਂ ਬਾਅਦ ਫਿਰ ਅੱਜ ਮੇਰੇ ਕੋਲ 200-250 ਪਲੱਸ ਬੱਕਰੀਆਂ ਹੈਗੀਆਂ।
ਜੀ, ਇੱਕ ਔਰਤ ਹੋਣ ਦੇ ਨਾਤੇ ਤੁਹਾਨੂੰ ਰਿਸ਼ਤੇਦਾਰਾਂ ਨੇ ਜਾਂ ਤੁਹਾਡੇ ਆਪਣੇ ਮਾਈਂਡ ਦੇ, ਚਲੋ ਤੁਸੀਂ ਤਾਂ ਸੋਚ ਲਿਆ ਸੀ ਮੈਂ ਵੀ ਇਹ ਕੰਮ ਕਰਨਾ ਹੈ, ਤੁਹਾਨੂੰ ਰਿਸ਼ਤੇਦਾਰਾਂ ਨੇ ਜਾਂ ਕਿਸੇ ਨੇ ਕਿਹਾ ਨਹੀਂ ਹੈਗਾ ਵੀ ਯਾਰ ਵੀ ਔਰਤ ਵਾਸਤੇ ਹੋਰ ਕੰਮ ਕਰਨ ਵਾਸਤੇ ਬਹੁਤ ਨੇ, ਵੀ ਤੁਸੀਂ ਆਹ ਬੱਕਰੀਆਂ ਵਾਲਾ ਹੀ, ਭੇਡਾਂ ਬੱਕਰੀਆਂ ਵਾਲਾ ਕੰਮ ਹੀ ਕਿਉਂ ਕੀਤਾ ਜੀ?
ਦੇਖੋ, ਟੰਗਾ ਖਿੱਚਣ ਵਾਲੇ ਰਿਸ਼ਤੇਦਾਰ ਤਾਂ ਚਾਹੇ ਤੁਸੀਂ <laughs> ਕਿਸੇ ਵੀ ਫੀਲਡ ਨੂੰ ਅਪਣਾ ਲਓ, ਨੈਗੇਟਿਵਿਟੀ ਫੈਲਾਉਣ ਵਾਲੇ ਹਰ ਇੱਕ ਕੰਮ ਦੇ ਵਿੱਚ ਹੁੰਦੇ ਹੀ ਹੈ। ਉਹ ਚਾਹੇ ਬੱਕਰੀਆਂ ਦਾ ਕੰਮ ਲਾ ਲਓ, ਚਾਹੇ ਬੁਟੀਕ ਦਾ ਲਾ ਲਓ, ਚਾਹੇ ਸਲੂਨ ਦਾ ਲਾ ਲਓ। ਇੱਕ ਔਰਤ ਨੂੰ ਇਹ ਅੱਜ ਵੀ ਸਾਡੇ ਸਮਾਜ 'ਚ ਸਮਝਿਆ ਜਾਂਦਾ ਹੈ, ਅਗਰ ਇੱਕ ਲੜਕੀ ਵਿਆਹੀ ਗਈ ਹੈ ਤਾਂ ਉਹਦਾ ਕੰਮ ਸਿਰਫ ਘਰ ਗ੍ਰਸਤੀ ਸੰਭਾਲਣਾ ਹੈ, ਠੀਕ ਹੈ। ਕੋਈ ਨਹੀਂ ਚਾਹੁੰਦਾ ਵੀ ਉਹ ਲੜਕੀ ਮੈਰਿਜ ਤੋਂ ਬਾਅਦ ਆਪਣੀ ਫੈਮਿਲੀ ਦੇ ਨਾਲ ਉਹਨੂੰ ਆਪਣੇ ਹਸਬੈਂਡ ਨੂੰ ਫਾਈਨੈਂਸ਼ੀਅਲੀ ਵੀ ਸਪੋਰਟ ਕਰੀਏ, ਠੀਕ ਹੈ। ਇਹ ਚੀਜ਼ ਸ਼ੁਰੂ ਤੋਂ ਮੇਰੇ ਅੰਦਰ ਹੁੰਦੀ ਸੀ ਵੀ ਮੈਂ ਅਗਰ ਆਫਟਰ ਮੈਰਿਜ ਵੀ ਵਿਆਹ ਕਰਾਉਂਦੀ ਹਾਂ ਤਾਂ ਮੈਂ ਕਿਸੇ 'ਤੇ ਡਿਪੈਂਡ ਨਹੀਂ ਰਹਿਣਾ, ਮੈਂ ਇੰਡੀਪੈਂਡੈਂਟ ਵੂਮਨ ਬਣਨਾ। ਤਾਂ ਉਹ ਚੀਜ਼ ਨੂੰ ਲੈ ਕੇ ਮੈਂ ਮਾਇੰਡ 'ਚ ਉਹੀ ਚੀਜ਼ ਬਿਠਾਈ ਸੀ। ਰਹੀ ਗੱਲ ਫੈਮਿਲੀ ਦੀ, ਫੈਮਿਲੀ ਨੇ ਬਹੁਤ ਸਾਡੇ ਮਤਲਬ ਵੀ ਕਿਹਾ ਵੀ ਇੱਕ ਇੰਨੀ ਵਧੀਆ ਤੁਸੀਂ ਲਾਈਫ ਛੱਡ ਕੇ ਆ ਕੇ ਇੱਥੇ ਤੁਸੀਂ ਬੱਕਰੀਆਂ ਦਾ ਕੰਮ ਸ਼ੁਰੂ ਕਰ ਰਹੇ ਹੋ, ਕਿ ਇਹ ਤੁਹਾਨੂੰ ਸੋਭਾ ਨਹੀਂ ਦਿੰਦਾ, ਤੁਹਾਡੇ ਸਟੈਂਡਰਡ ਨਾਲ ਮੈਚ ਨਹੀਂ ਕਰਦਾ। ਅਤੇ ਖਾਸ ਕਰ ਸਾਨੂੰ ਅੱਜ ਵੀ ਸਾਡੇ ਜਿਹੜੇ ਰੈਲੇਟਿਵਸ ਹੈ ਬੱਕਰੀਆਂ ਵਾਲੇ ਕਹਿ ਕੇ ਹੀ ਬੁਲਾਉਂਦੇ ਹੈ। ਤਾਂ ਹੁਣ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗਦਾ ਵੀ ਇੱਕ ਲੜਕੀ ਹੋ ਕੇ ਇੰਨਾ ਵਧੀਆ ਫਾਰਮ ਚਲਾ ਰਹੀ ਹੈ, ਸਕਸੈਸਫੁਲ ਵੱਲ ਵੱਧ ਰਹੀ ਹੈ, ਤਾਂ ਉਹਨਾਂ ਦੇ ਕਿਤੇ ਨਾ ਕਿਤੇ ਨੈਗੇਟਿਵ ਥੋਟ ਵੀ ਪੋਜ਼ੀਟਿਵ ਦੇ ਵਿੱਚ ਆ ਚੁੱਕੇ ਨੇ।
ਜੀ ਜੀ ਬਿਲਕੁਲ।
ਹਾਂਜੀ।
ਦਿੱਕਤਾਂ ਕਿੰਨੀਆਂ ਕੁ ਆਈਆਂ ਤੁਹਾਨੂੰ?
ਦੇਖੋ, ਸ਼ੁਰੂਆਤੀ ਦੇ ਵਿੱਚ ਤਾਂ ਮੈਨੂੰ ਬਹੁਤ ਦਿੱਕਤਾਂ ਆਈਆਂ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਨਸਲ ਦੀ ਨਹੀਂ ਸੀ ਪਛਾਣ, ਅਤੇ ਮੈਨੂੰ ਨਸਲ ਦੇ ਵਿੱਚ ਕਾਫੀ ਪ੍ਰੋਬਲਮਸ ਆਈਆਂ ਹੈ। ਮੈਨੂੰ ਲੋਕਾਂ ਨੇ ਪਿਓਰ ਬਰੀਡ ਕਹਿ ਕੇ ਦੇਸੀ ਦੇ ਪੈਸੇ ਲੈ ਲਏ ਮੇਰੇ ਤੋਂ। ਟ੍ਰੇਨਿੰਗ ਮੈਂ ਕਈ ਜਗ੍ਹਾਵਾਂ ਤੋਂ ਟ੍ਰੇਨਿੰਗ ਕੀਤੀ ਹੈ, ਹਫ਼ਤਾ ਹਫ਼ਤਾ, 15-15 ਦਿਨ ਘਰ ਤੋਂ ਬਾਹਰ ਰਹੀ ਹਾਂ, ਉਸ ਚੀਜ਼ 'ਤੇ ਮੈਂਨੇ ਇਨਵੈਸਟ ਕੀਤਾ ਅਤੇ ਪ੍ਰੋਬਲਮਸ ਆਈਆਂ, ਪਰ ਹੁਣ ਸਾਰਾ ਸਟੇਬਲ ਹੈ, ਸਹੀ ਹੈ।
ਤੇ ਆਪਾਂ ਇਨਕਮ ਦੀ ਗੱਲ ਕਰ ਲਈਏ ਤਾਂ ਕਿੰਨੀ ਕੁ ਕਿਸ ਤਰੀਕੇ ਨਾਲ ਹੋ ਜਾਂਦੀ ਹੈ ਜੀ?
ਇਨਕਮ ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ ਕਿੱਥੇ ਮੈਂ 15 ਤੋਂ ਸ਼ੁਰੂ ਕੀਤਾ ਸੀ, ਅੱਜ ਮੇਰੇ ਕੋਲ 250 ਬੱਕਰੀਆਂ ਹੈ। ਮੇਰੇ ਘਰ ਦਾ ਵੀ ਇੱਥੋਂ ਹੀ, ਮੇਰੇ ਬੱਕਰੀਆਂ ਤੋਂ ਹੀ ਚੱਲ ਰਿਹਾ ਘਰ ਵੀ ਮੇਰਾ, ਅਤੇ ਫਾਰਮ ਦੀ ਆਈ ਚਲਾਈ ਵੀ ਇੱਥੋਂ ਚੱਲ ਰਹੀ ਹੈ। ਮੈਂ ਦੋ ਦੋ ਹੈਲਪਰ ਰੱਖੇ ਉਹਨਾਂ ਦੀ ਇਨਕਮ ਵੀ ਇੱਥੋਂ ਹੀ ਨਿਕਲ ਰਹੀ ਹੈ। ਤਾਂ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨਾ ਕੁ ਵਧੀਆ ਕੰਮ ਹੈ ਅਤੇ ਕਿੰਨਾ ਪ੍ਰੋਫਿਟ ਨਿਕਲ ਰਿਹਾ ਇਸ ਕੰਮ ਤੋਂ।
ਤੇ ਤੁਸੀਂ ਹੁਣ ਇੱਥੋਂ ਤੁਹਾਡੇ ਕੋਲ ਅਸੀਂ ਜਦੋਂ ਆਏ ਆ, ਕਾਫੀ ਹੋਰ ਲੋਕ ਵੀ ਆਏ ਹੋਏ ਸੀਗੇ। ਤੁਸੀਂ ਟ੍ਰੇਨਿੰਗ ਵਗੈਰਾ ਵੀ ਦਿੰਦੇ ਹੋ ਤੇ ਹੋਰ ਫਾਰਮਿੰਗ ਵਾਲੇ ਜਿਹੜੇ ਕਰਨਾ ਚਾਹੁੰਦੇ, ਤੁਸੀਂ ਨਾਲ ਕਰਵਾਉਣੀ ਵੀ?
ਦੇਖੋ, ਸਾਡੇ ਫਾਰਮ ਨੂੰ 2 ਸਾਲ ਹੋ ਚੁੱਕੇ ਹੈ।
ਹਾਂਜੀ।
ਸਾਡੇ ਫਾਰਮ ਨੂੰ ਪੰਜਾਬ ਦਾ ਬੈਸਟ ਫਾਰਮ ਮੰਨਿਆ ਗਿਆ ਹੈ। ਸਾਡੇ ਫਾਰਮ ਨੂੰ CM ਦਾ ਅਵਾਰਡ ਵੀ ਮਿਲ ਚੁੱਕਿਆ ਹੈ।
ਹਾਂਜੀ।
ਅਤੇ ਜਿਵੇਂ ਹੁਣ ਅਸੀਂ ਹੁਣ ਜਿਹੜੇ ਵੀ ਸਾਡੇ ਨਾਲ ਨਵੇਂ ਫਰੈਸ਼ ਫਾਰਮਰਸ ਜੁੜਦੇ ਆ, ਅਸੀਂ ਚਾਹੁੰਦੇ ਹਾਂ ਸਾਡੇ ਜਿਵੇਂ ਅਸੀਂ ਪ੍ਰੋਬਲਮਸ ਫੇਸ ਕੀਤੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਫੇਸ ਨਾ ਕਰਨਾ ਪਵੇ। ਤਾਂ ਸਾਡੀ ਜਿਹੜੀ ਟ੍ਰੇਨਿੰਗ ਲੱਗਦੀ ਹੈ, ਉਹ ਕਿਤਾਬੀ ਟ੍ਰੇਨਿੰਗ ਨਹੀਂ ਹੈ, ਉਹ ਇੱਕ ਪ੍ਰੈਕਟੀਕਲ ਟ੍ਰੇਨਿੰਗ ਹੈ। ਜੋ ਪ੍ਰੋਬਲਮਸ ਅਸੀਂ ਫੇਸ ਕੀਤਾ, ਅਸੀਂ ਉਹ ਸਾਰੀ ਟ੍ਰੇਨਿੰਗ ਦੇ ਵਿੱਚ ਦੱਸਦੇ ਹਾਂ ਵੀ ਜਿਹੜੇ ਵੀ ਇਸ ਕੰਮ ਦੇ ਵਿੱਚ ਜੁੜਨਾ ਚਾਹੁੰਦੇ ਆ, ਇਸ ਲਈ ਅਸੀਂ ਉਹਨਾਂ ਵਾਸਤੇ ਟ੍ਰੇਨਿੰਗ ਸੈਂਟਰ ਬਣਾਇਆ ਹੋਇਆ ਹੈ। ਟ੍ਰੇਨਿੰਗ ਵੀ ਦਿੰਦੇ ਹਾਂ। ਟ੍ਰੇਨਿੰਗ ਦੇ ਵਿੱਚ ਅਸੀਂ ਸਾਰਾ ਕੁਛ ਦੱਸਦੇ ਹਾਂ, ਜੋ ਵੀ ਇੱਕ ਬੱਕਰੀਆਂ ਦੇ ਰਿਲੇਟਿਡ ਹੁੰਦਾ ਹੈ, ਮੈਡੀਸਨ, ਵੈਕਸੀਨੇਸ਼ਨ, ਸ਼ੈੱਡ, ਦੁੱਧ, ਸਾਰਾ ਕੁਛ, ਬੱਚਿਆਂ ਦੀ ਸਾਂਭ ਸੰਭਾਲ, ਸਾਰਾ ਕੁਛ ਟ੍ਰੇਨਿੰਗ ਦੇ ਵਿੱਚ ਦੱਸਦੇ ਹਾਂ।
ਕਦੇ ਕਦੇ ਫਿਰ ਮਨ ਦੇ ਵਿੱਚ ਜਦੋਂ ਤੁਸੀਂ ਇਹ ਕੰਮ ਕੀਤਾ ਸੀ, ਆਉਂਦਾ ਨਹੀਂ ਸੀ ਵੀ ਆਪਾਂ ਉੱਧਰਲਾ ਵਧੀਆ ਵਾਤਾਵਰਨ ਛੱਡ ਕੇ, ਕੈਨੇਡਾ ਛੱਡ ਕੇ ਵੀ ਇੱਥੇ ਆਏ ਆ, ਵੀ ਯਾਰ ਉੱਥੇ ਹੀ ਠੀਕ ਸੀ, ਜਾਂ ਕਿਤੇ ਮਨ ਨੇ ਗੇੜਾ ਖਾਧਾ ਇੱਦਾਂ ਹੀ?
ਨਹੀਂ, ਕਿਉਂਕਿ ਮੈਂ ਸੋਚ ਹੀ ਆਪਣੀ ਇੱਦਾਂ ਦੀ ਰੱਖੀ ਸੀ ਜਾਂ ਬਣਾ ਚੁੱਕੀ ਸੀ ਮੈਂ ਸੋਚ ਵੀ ਮੇਰੇ ਮਾਇੰਡ 'ਚ ਕਦੇ ਇੱਦਾਂ ਦਾ ਖਿਆਲ ਆਇਆ ਨਹੀਂ ਹੈਗਾ ਵੀ ਕੈਨੇਡਾ ਦੀ ਲਾਈਫ ਵਧੀਆ ਸੀ। ਸਗੋਂ ਮੈਂ ਹਮੇਸ਼ਾ ਸਵੇਰੇ ਉੱਠਦੇ ਸਾਰ ਰੱਬ ਦਾ ਸ਼ੁਕਰ ਕਰਦੀ, ਰੱਬ ਤੂੰ ਕੈਨੇਡਾ ਤੋਂ ਜ਼ਿਆਦਾ ਵਧੀਆ ਲਾਈਫ ਮੈਨੂੰ ਇੱਥੇ ਦਿੱਤੀ ਹੈ, ਵੀ ਮੈਂ ਬੇਵਕੂਫ ਸੀ, ਇੰਨਾ ਕੁਛ ਇੱਥੇ ਛੱਡ ਕੇ ਬੇਗਾਨੇ ਮੁਲਕ ਗਈ, ਡਿਪਰੈਸ਼ਨ ਲੈ ਕੇ ਆਈ ਆਪਣੇ ਅੰਦਰ, ਬਿਮਾਰੀਆਂ ਲੈ ਕੇ ਆਈ, ਫੈਮਿਲੀ ਤੋਂ ਦੂਰ ਰਹੀ, ਇੰਨਾ ਕੁਛ ਮੈਂ ਇੱਥੇ ਮਿਸ, ਉੱਥੇ ਰਹਿ ਕੇ ਮਿਸ ਕੀਤਾ ਇੱਥੇ ਦਾ। ਸੋ ਮੈਨੂੰ ਕਦੇ ਇਸ ਚੀਜ਼ ਦਾ ਰਿਗਰੈਟ ਨਹੀਂ ਰਿਹਾ ਵੀ ਮੈਂ ਕੈਨੇਡਾ ਛੱਡ ਕੇ ਇੱਥੇ ਆਈ ਹਾਂ। ਸਗੋਂ ਮੈਂ ਹਮੇਸ਼ਾ ਸਵੇਰੇ ਉੱਠ ਕੇ ਸ਼ੁਕਰ ਹੀ ਕੀਤਾ ਰੱਬ ਦਾ।
ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਖਾਸ ਕਰਕੇ ਔਰਤਾਂ ਨੂੰ, ਕਿਉਂਕਿ ਤੁਸੀਂ ਇੱਕ ਉਹ ਮਿਸਾਲ ਵੀ ਪੈਦਾ ਕੀਤੀ ਹੈ ਵੀ ਤੁਸੀਂ ਇਹ ਕੰਮ ਕਰਕੇ ਹੈ ਨਾ ਇੱਕ ਅਗਾਂਹ ਵਧੂ ਔਰਤ ਵਾਲਾ ਜਿਹੜਾ ਜਿਵੇਂ ਕਹਿ ਲਈਏ ਉਸ ਪੱਖ ਤੋਂ, ਤੇ ਦੂਸਰਾ ਤੁਸੀਂ ਅਵਾਰਡ ਵੀ ਜਿਹੜਾ ਹਾਸਲ ਕੀਤਾ ਹੈ, ਤੇ ਤੁਸੀਂ ਸਾਡੇ ਬੱਚਿਆਂ ਨੂੰ ਜਾਂ ਜਿਹੜੇ ਮਾਤਾ ਪਿਤਾ ਬਾਹਰ ਬੱਚੇ ਲੈ ਕੇ ਜਾਂਦੇ ਆ, ਭੇਜਦੇ ਆ, ਤਾਂ ਉਹਨਾਂ ਬਾਰੇ ਜਾਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਉਹਨਾਂ ਨੂੰ ਇੱਕ ਇਹੀ ਐਗਜ਼ਾਮਪਲ ਦਊਂਗੀ। ਪਹਿਲੀ ਗੱਲ ਤਾਂ ਜਿਹੜੇ ਵੀ ਮੇਰੇ ਭੈਣਾਂ ਜਾਂ ਵੀਰ ਜਾਂ ਜਿਹੜੇ ਵੀ ਕਿਸਾਨ ਭਾਈ ਆ ਵੀਡੀਓ ਦੇਖ ਰਹੇ ਹੈ, ਉਹ ਇਸ ਵੀਡੀਓ ਤੋਂ ਹੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਬਾਹਰ ਦਾ ਤਾਂ ਕੋਈ ਹੈ ਹੀ ਨਹੀਂ, ਵੀ ਤੁਸੀਂ ਵੀ ਆਪਦੇ ਬੱਚਿਆਂ ਨੂੰ ਬਾਹਰ ਦਾ, ਜਿਵੇਂ ਹੁਣ ਮੈਂ ਵੀ ਦੇਖ ਰਹੀ ਹਾਂ, ਅਸੀਂ ਟ੍ਰੇਨਿੰਗ ਲਾਉਂਦੇ ਹਾਂ, ਹੁਣ ਸਾਡਾ 29 39ਵਾਂ ਬੈਚ ਲੱਗਣਾ ਹੈ। 39ਵੇਂ ਬੈਚ ਦੇ ਵਿੱਚ ਮੈਂ ਦੇਖ ਰਹੀ ਹਾਂ ਵੀ ਸਾਡੇ ਸਾਰੇ ਯੰਗ ਬੱਚੇ ਆ ਰਹੇ ਆ ਟ੍ਰੇਨਿੰਗ ਲੈਣ ਵਾਸਤੇ। ਜਿਵੇਂ ਇੱਕ ਪਹਿਲਾਂ ਲਹਿਰ ਚੱਲੀ ਸੀ ਨਾ ਕੈਨੇਡਾ ਦੀ ਲਹਿਰ, ਹੁਣ ਮੈਂ ਦੇਖ ਰਹੀ ਵੀ ਅੱਜ ਕੱਲ੍ਹ ਹੁਣ ਬੱਕਰੀਆਂ ਦੀ ਲਹਿਰ ਚੱਲ ਰਹੀ ਹੈ। ਵੀ ਜਿਹੜੇ ਵੀ ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਪਰ ਮੈਨੂੰ ਟ੍ਰੇਨਿੰਗ ਦੇ ਵਿੱਚ ਹੀ ਕਾਫੀ, ਹੁਣ ਪਿੱਛੇ ਜੇ ਸਾਡੇ ਕੋਲ ਤਿੰਨ ਕੁੜੀਆਂ ਆਈਆਂ ਸੀ ਪਲੱਸ 2 ਕੰਪਲੀਟ ਕਰਕੇ। ਦੇਖੋ, ਜਿਹੜੇ 10ਵੀਂ 12ਵੀਂ ਦੇ ਬੱਚੇ ਹੁੰਦੇ ਆ ਨਾ, ਉਹ ਬੜੇ ਕਨਫਿਊਜ਼ ਜਿਹੇ ਹੁੰਦੇ ਆ।
ਹਾਂ।
ਉਹਨਾਂ ਨੂੰ ਆਪਣੀ ਲਾਈਫ ਦਾ ਟਰੈਕ ਦਾ ਪਤਾ ਨਹੀਂ ਹੁੰਦਾ ਵੀ ਅਸੀਂ ਕਿਸ ਟਰੈਕ ਵੱਲ ਜਾਣਾ, ਕਿਹੜੀ ਦਿਸ਼ਾ ਵੱਲ ਜਾਣਾ। ਉਹ ਆਪਣੇ ਪੇਰੈਂਟਸ ਜਿਹੜੇ ਹੁੰਦੇ ਆ ਨਾ, ਜਿਵੇਂ ਆਪਾਂ ਛੋਟੇ ਬੱਚੇ ਨੂੰ ਕਹਿ ਦਿੰਦੇ, ਓਏ ਤੈਨੂੰ ਕੀ ਲੋੜ ਹੈ ਕਰਨ ਦੀ, ਆਪਣੇ ਕੋਲ ਇੰਨੀ ਜ਼ਮੀਨ ਹੈ, ਇੰਨਾ ਪੈਸਾ ਹੈ, ਤੂੰ ਇੱਥੇ ਐਸ਼ ਕਰ, ਇਹ ਕਰ, ਜੋ ਕਹੇਗਾ। ਇਹ ਕਿਤੇ ਨਾ ਕਿਤੇ ਪੇਰੈਂਟਸ ਆਪਣੇ ਬੱਚੇ ਦੇ ਦਿਮਾਗ 'ਚ ਭਰ ਦਿੰਦੇ ਆ ਵੀ ਹਾਂ, ਤੂੰ ਤਾਂ ਬਾਹਰ ਹੀ ਜਾਣਾ, ਇੱਥੇ ਪੜ੍ਹਾਈ ਜਿਵੇਂ ਮਰਜ਼ੀ ਕਰ ਲੈ, ਨਹੀਂ ਸੈੱਟ ਆਇਆ ਤੈਨੂੰ ਬਾਹਰ ਭੇਜ ਦਾਂਗੇ। ਇਹ ਮੈਂ ਉਹਨਾਂ ਪੇਰੈਂਟਸ ਨੂੰ ਕਹੂੰਗੀ, ਹੱਥ ਜੋੜ ਕੇ ਰਿਕਵੈਸਟ ਕਰੂੰਗੀ ਵੀ ਜਿਹੜਾ ਤੁਹਾਡੇ ਬੱਚਿਆਂ ਦਾ ਮਾਈਂਡ ਹੁੰਦਾ ਨਾ, ਉਹ ਇੱਕ ਕੋਰੇ ਕਾਗਜ਼ ਵਰਗਾ ਹੁੰਦਾ। ਉਹ ਬੱਚਿਆਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਵੀ ਅਸੀਂ ਕਿਹੜੀ ਦਿਸ਼ਾ ਵੱਲ ਜਾਣਾ, ਆਉਣ ਵਾਲੇ ਫਿਊਚਰ 'ਚ ਅਸੀਂ ਕਿਵੇਂ ਆਪਣੀ ਲਾਈਫ ਨੂੰ ਸੈੱਟ ਕਰਨਾ। ਉਹ ਲਾਈਫ ਸੈੱਟ ਤੁਹਾਡੇ ਹੱਥ ਦੇ ਵਿੱਚ ਹੁੰਦੀ ਹੈ। ਹੁਣ ਕਈ ਸਾਨੂੰ ਕਹਿ ਦਿੰਦੇ ਆ ਵੀ ਬੱਚੇ ਮੰਨਦੇ ਆ ਨਹੀਂ ਜੀ, ਅਸੀਂ ਕੀ ਕਰੀਏ, ਵੀ ਬੱਚੇ ਨਹੀਂ ਮੰਨਦੇ। ਜਦੋਂ ਤੁਸੀਂ ਇੱਕ ਇੰਨਾ 40-45 ਲੱਖ ਲਗਾ ਕੇ ਬੱਚਿਆਂ ਨੂੰ ਬਾਹਰ ਭੇਜ ਦਿਓ, ਬੱਚੇ ਦੇ ਨਾਲ ਨਾਲ ਆਪ ਵੀ ਤਾਂ ਅਪਸੈਟ ਰਹਿੰਦੇ ਹੋ ਨਾ ਵੀ ਉੱਥੇ ਪਤਾ ਨਹੀਂ ਸਾਡੇ ਬੱਚਿਆਂ ਨੂੰ ਰੋਟੀ ਮਿਲੀ ਹੈ, ਪਤਾ ਨਹੀਂ ਟਾਈਮ ਸਿਰ ਸੁੱਤਾ ਹੋਣਾ ਨਹੀਂ ਹੋਣਾ, ਹੈ ਨਾ, ਕਿੰਨੀ ਪ੍ਰੋਬਲਮ ਹੈ, ਟੈਨਸ਼ਨਾਂ ਤੁਸੀਂ ਆਪ ਵੀ ਲੈਂਦੇ ਹੋ ਨਾ।
ਬਿਲਕੁਲ।
ਕਿਉਂ ਨਾ ਉਹ 40-45 ਲੱਖ ਉਹਨਾਂ ਦੇ ਫਿਊਚਰ ਵਾਸਤੇ ਸੇਵ ਕਰਕੇ ਤੁਸੀਂ ਕਿਉਂ ਨਾ ਕੋਈ ਛੋਟਾ ਬਿਜ਼ਨਸ ਇੱਥੇ ਹੀ ਖੋਲ੍ਹ ਕੇ ਦੇ ਦਿਓ। ਮੈਂ ਨਹੀਂ ਕਹਿੰਦੀ ਵੀ ਤੁਸੀਂ ਬੱਕਰੀਆਂ ਦੇ ਕੰਮ ਦੇ ਨਾਲ ਹੀ ਜੋੜੋ, ਹੋਰ ਕਈ ਬਿਜ਼ਨਸ ਹੈਗੇ, ਆਪਣੇ ਖੇਤੀਬਾੜੀ ਦੇ ਨਾਲ ਜੋੜੋ, ਤਾਂ ਕਿ ਆਉਣ ਵਾਲੇ ਟਾਈਮ 'ਚ ਆਪਾਂ ਆਪਣੀ ਧਰਤੀ ਨੂੰ ਹੋਰ ਉਪਜਾਊ ਕਰੀਏ। ਵੀ ਇੱਥੋਂ ਹੀ ਆਪਾਂ ਕਹਿੰਦੇ ਆ ਨਾ ਵੀ ਕਿਸਾਨ ਹੈ ਜਿਹੜਾ ਇੱਕ ਮਿੱਟੀ ਨਾਲ ਜੁੜਦਾ ਹੈ, ਤਾਂ ਆਪਾਂ ਇੱਕ ਕਿਸਾਨ ਭੁੱਖੇ ਨੂੰ ਹੋਰ ਰੋਟੀ ਦਿੰਦਾ।
ਰੋਟੀ ਦਿੰਦਾ ਜੀ।
ਵੀ ਕਿਉਂ ਨਾ ਆਪਣੇ ਬੱਚਿਆਂ ਨੂੰ ਵੀ ਇੱਦਾਂ ਦਾ ਹੀ ਆਪਾਂ ਕੋਈ ਸਿੱਖਿਆ ਦਈਏ ਵੀ ਆਪਣੀ ਧਰਤੀ ਦੇ ਨਾਲ ਹੀ ਜੁੜੇ ਰਹਿਣ, ਵੀ ਉਹ ਬਾਹਰ ਦਾ ਸੋਚਣ ਹੀ ਨਾ, ਇੱਥੇ ਹੀ ਬਿਜ਼ਨਸ ਖੜਾ।
ਕੋਈ ਬਿਜ਼ਨਸ ਖੜਾ ਕੀਤਾ ਜੀ ਉਹਨਾਂ ਦਾ।
ਦੇਖੋ, ਮਿਹਨਤ ਕਰਨ ਨਾਲ ਤਾਂ ਇੱਥੇ ਵੀ ਕਹਿੰਦੇ ਆ ਨਾ ਵੀ ਮਿਹਨਤ ਦਾ ਮੁੱਲ ਤਾਂ ਰੱਬ ਇੱਥੇ ਵੀ ਦੇ ਹੀ ਦਿੰਦਾ, ਮਿਹਨਤ ਦਾ ਫਲ ਤਾਂ ਮਿਲ ਹੀ ਜਾਂਦਾ।
ਚਲੇ ਜਾਂਦਾ।
ਚਾਹੇ ਤੁਸੀਂ ਬਾਹਰ ਜਾ ਕੇ ਕਰ ਲਓ, ਬਾਹਰ ਤੁਹਾਨੂੰ ਬੇਗਾਨੇ ਮੁਲਕ 'ਚ ਜਾ ਕੇ ਗੁਲਾਮੀ, ਰੈਸਟੋਰੈਂਟ 'ਚ ਭਾਂਡੇ ਧੋਣੇ ਪੈਣੇ ਹੈ, ਵੇਟਰ ਦਾ ਕੰਮ ਕਰਨਾ ਪੈਣਾ ਹੈ, ਡਿਲੀਵਰੀ ਬੋਏ ਬਣਨਾ ਪੈਣਾ ਹੈ, ਕਾਰ ਚਲਾਉਣੇ, ਟੈਕਸੀ ਡਰਾਈਵਰ ਬਣਨਾ ਪੈਣਾ। ਕਿਉਂ ਨਾ ਤੁਸੀਂ ਇੱਥੇ ਮਹਾਰਾਜੇ ਵਾਲੀ ਲਾਈਫ ਜੀਓ, ਆਪਣਾ ਕੋਈ ਛੋਟਾ ਮੋਟਾ ਬਿਜ਼ਨਸ ਕਰਕੇ ਉੱਥੋਂ ਹੀ ਆਪਣੇ ਫਿਊਚਰ ਨੂੰ ਸਿਕਿਉਰ ਕਰੋ। ਸੋ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਬੱਚਿਆਂ ਦੀ ਬਜਾਏ ਇੱਕ ਪੇਰੈਂਟਸ ਆਪਣੇ ਬੱਚੇ ਦੀ ਲਾਈਫ ਦਾ ਫੈਸਲਾ ਲੈਣ ਵੀ ਅੱਗੇ ਮੈਂ ਇਹਦੀ ਲਾਈਫ ਕਿਵੇਂ ਸਿਕਿਉਰ ਕਰਨੀ ਹੈ, ਫਿਊਚਰ ਕਿਵੇਂ ਸਿਕਿਉਰ ਕਰਨਾ ਹੈ।
ਸੋ ਜੇ ਕੋਈ ਵੀ ਕਿਸਾਨ ਜਾਂ ਕੋਈ ਬੱਕਰੀਆਂ ਦਾ ਕੰਮ ਕਰਨਾ ਚਾਹੁੰਦਾ ਹੈ ਤਾਂ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰ ਸਕਦਾ ਹੈ?
ਦੇਖੋ, ਜਿਹੜੇ ਵੀ ਕੋਈ ਫਰੈਸ਼ ਫਾਰਮਰਸ ਸਾਡੇ ਨਾਲ ਜੁੜਨਾ ਚਾਹੁੰਦੇ ਆ, ਮੇਰੇ ਭੈਣ ਵੀਰ ਜਾਂ ਕੋਈ ਯੰਗ ਸਟੂਡੈਂਟ ਸਾਡੇ ਨਾਲ ਜੁੜਨਾ ਚਾਹੁੰਦੇ ਆ, ਪਹਿਲੀ ਗੱਲ ਤਾਂ ਉਹ ਤੁਹਾਡੇ ਵੀਡੀਓ ਦੇ ਥਰੂ ਸਾਡਾ ਨੰਬਰ ਲੈ ਸਕਦੇ ਆ, ਨਹੀਂ ਤਾਂ ਸਾਡਾ ਕੰਗ ਗੋਟ ਫਾਰਮ ਦਾ ਪੇਜ ਬਣਿਆ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਵਿੱਚ। ਉਹਦੇ ਵਿੱਚ ਸਰਚ ਕਰੋਗੇ, ਸਾਡਾ ਕੰਗ ਗੋਟ ਫਾਰਮ ਚੈਨਲ ਖੁੱਲ੍ਹ ਜਾਏਗਾ। ਉੱਥੋਂ ਸਾਡਾ ਕੰਟੈਕਟ ਨੰਬਰ ਲੈ ਕੇ ਸਾਡੇ ਨਾਲ ਕਾਲ ਕਰ ਸਕਦੇ ਹੋ ਅਤੇ ਆਪਣੀ ਟਾਈਮਿੰਗ, ਡੇਟ ਵਗੈਰਾ ਪੁੱਛ ਸਕਦੇ ਹੋ ਟ੍ਰੇਨਿੰਗ ਵਾਸਤੇ।
ਜੀ, ਸੋ thank you ਜੀ।
ਧੰਨਵਾਦ ਜੀ।